ਤੇ ਇੱਥੇ ਲੋਕ ਓਪਨ ਇੱਥੇ ਬਾਥਰੂਮ ਕਰ ਰਹੇ ਨੇ। ਸਾਡੇ ਵਾਸਤੇ ਕਿੰਨੀ ਸ਼ਰਮ ਦੀ ਗੱਲ ਹੈ ਕਿ ਅਸੀਂ ਅੱਜ ਸਰਕਾਰ ਕਿੱਥੇ ਹੈ? ਤੁਸੀਂ ਅੱਜ ਇਹ ਦੱਸੋ, ਸਰਕਾਰ ਕਿੱਥੇ ਸੁੱਤੀ ਪਈ ਹੈ? ਜਿਹੜੀ ਪਬਲਿਕ ਹੈ, ਮੈਂ ਤਾਂ ਕਹਿੰਦਾ ਮੈਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਨਾਲ ਖੜੂੰਗਾ ਕਿ ਇਹ ਦਰਵਾਜ਼ਾ ਮੈਂ ਤੋੜੂੰਗਾ, ਜਿੰਦਾ ਮੈਂ ਤੋੜੂੰਗਾ ਉਹਨਾਂ ਦੇ ਨਾਲ। ਜੇ ਪ੍ਰਸ਼ਾਸਨ ਦੀ ਹੱਥ ਖੜੇ ਨੇ, ਫਿਰ ਪਬਲਿਕ ਨੂੰ ਆਪਣੇ ਵਾਸਤੇ ਤਾਂ ਕੁਝ ਕਰਨਾ ਪਊਗਾ ਨਾ।
ਜਿੰਦੇ ਪਤਾ ਨਹੀਂ ਕਿਉਂ ਲਾਏ ਹੋਏ ਨੇਗੇ, ਕਿਉਂਕਿ ਪਬਲਿਕ ਵਾਸਤੇ ਜੇ ਬਣਾਇਆ ਹੈ, ਪਬਲਿਕ ਦੁਆਰਾ ਬਣਾਇਆ ਗਿਆ ਹੈਗਾ, ਤਾਂ ਸਰਕਾਰ ਕਿੱਥੇ ਸੁੱਤੀ ਪਈ ਹੈ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਹੈਗਾ?
ਐਮਐਲਏ ਸਾਹਿਬਾ ਬਹੁਤ ਕਾਂਗਰਸ ਦੀ ਸਰਕਾਰ 'ਚ ਬੁਰਾ ਹਾਲ ਕਰਦੀ ਹੁੰਦੀ ਸੀ, ਬਜਿੰਦਰ ਸਿੰਗਲੇ ਦੇ ਖਿਲਾਫ ਬੋਲਦੀ ਹੁੰਦੀ ਸੀ, ਇੱਥੇ ਕੂੜਾ, ਇੱਥੇ ਕੂੜਾ। ਉਹ ਅੱਜ ਉਹ ਕਿੱਥੇ ਗਈ? ਸਕੂਟਰੀ ਵਾਲੀ ਬੀਬੀ ਸਾਨੂੰ ਦਿਖਦੀ ਨਹੀਂ।
ਕੋਈ ਬਾਲੀ ਵਾਰਸ ਹੈਗਾ, ਕੋਈ ਮਾਈ ਬਾਪ ਹੈਗਾ, ਜਾਂ ਕੋਈ ਮਤਲਬ ਕਿ ਸਰਕਾਰ ਹੈਗੀ ਇਹਦੇ ਨਾਮ ਦੀ, ਜਾਂ ਐਮਐਲਏ ਨੂੰ ਜੇ ਆਪਾਂ ਕਹਿੰਦੇ ਵੀ ਜਿਹਨੂੰ ਵੀ ਜਿਤਾਇਆ ਹੈਗਾ ਉਰੇ, ਉਹ ਕਿਉਂ ਨਹੀਂ ਇੱਥੇ ਮਤਲਬ ਕਿ ਇਸ ਤਰ੍ਹਾਂ ਦੇ ਇੱਕ ਧਿਆਨ ਰੱਖਦੇ? ਡੀਸੀ ਸਾਹਿਬ ਕਿਉਂ ਨਹੀਂ ਰੱਖਦੇ?
ਅੱਜ ਤੂੰ ਪਾਵਰ 'ਚ ਬੈਠੀ ਹੈ, ਤੇਰੀ ਸਰਕਾਰ ਹੈ, ਅਸੀਂ ਤਾਂ ਬੀਬੀ ਨੂੰ ਹੀ ਕਹਾਂਗੇ, ਬੀਬੀ ਤੂੰ ਇਹ ਕੰਮ ਵੱਲ ਧਿਆਨ ਦੇ। ਆਹ ਕੂੜੇ ਦੇ ਢੇਰ ਲੱਗੇ ਪਏ ਨੇ, ਇਹ ਗਰਮੀ ਦਾ ਟਾਈਮ ਹੈ, ਬਿਮਾਰੀਆਂ ਫੈਲ ਰਹੇ ਨੇ।
ਆਖਦੇ ਹਨ ਦੀਵੇ ਥੱਲੇ ਹਨੇਰਾ ਜੀ, ਕੁਛ ਇਸੇ ਤਰ੍ਹਾਂ ਦੀ ਸੰਗਰੂਰ ਸੀਐਮ ਸਿਟੀ ਦੀ ਤਸਵੀਰ ਵੇਖਣ ਨੂੰ ਮਿਲਦੀ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਅਸੀਂ ਸੰਗਰੂਰ ਦੀ ਹੱਦ ਦੇ ਵਿੱਚ ਖੜੇ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਇੱਥੋਂ ਦੇ ਬਾਥਰੂਮ ਹਨ, ਭਾਵੇਂ ਉਹ ਬੱਸ ਸਟੈਂਡ ਦੀ ਗੱਲ ਕਰ ਲਈਏ, ਡੀਸੀ ਦਫ਼ਤਰ ਕੰਪਲੈਕਸ ਦੀ ਗੱਲ ਕਰ ਲਈਏ, ਭਾਵੇਂ ਆਮ ਬਾਜ਼ਾਰਾਂ ਦੇ ਵਿੱਚ ਜਿਹੜੇ ਪਬਲਿਕ ਟੋਇਲਟ ਹਨ ਕਿ ਜਿਹੜੇ ਆਮ ਲੋਕਾਂ ਦੀ ਸੁਵਿਧਾਵਾਂ ਲਈ ਖੋਲ੍ਹੇ ਗਏ ਹਨ, ਉਹਨਾਂ ਨੂੰ ਜਿਹੜੇ ਜਿੰਦੇ ਲੱਗ ਗਏ ਹਨ, ਜਿੰਦਿਆਂ ਦੇ ਉੱਤੇ ਵੀ ਜਰ ਲੱਗ ਚੁੱਕੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ ਗੰਦਗੀ ਦਾ ਢੇਰ, ਜਿੱਥੇ ਕਿ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਸਵੱਛ ਭਾਰਤ ਰੱਖੋ ਤੇ ਸਫਾਈ ਅਭਿਆਨ ਚਲਾਏ ਜਾਂਦੇ ਹਨ, ਪਰ ਜੇ ਤਸਵੀਰ ਗਰਾਊਂਡ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਉਲਟ ਤਸਵੀਰਾਂ ਹੀ ਵੇਖਣ ਨੂੰ ਮਿਲਦੀਆਂ ਹਨ। ਸਾਡੇ ਨਾਲ ਕੁਛ ਆਮ ਲੋਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਕਿ ਜਿਹੜਾ ਇਹ ਇੱਕ ਆਪਾਂ ਕਹਿ ਸਕਦੇ ਹਾਂ ਚਿੱਟੇ ਹਾਥੀ ਖੋਲ੍ਹਿਆ, ਖਰਚਾ ਇੰਨਾ ਕਰਨ ਤੋਂ ਬਾਅਦ ਪਬਲਿਕ ਟਾਇਲਟ ਖੋਲ੍ਹਿਆ ਗਿਆ, ਪਰ ਜਿਹੜੇ ਜਿੰਦੇ ਨੇ ਉਹ ਲੱਗਣ ਲਈ ਕਿਉਂ ਮਜਬੂਰ ਨੇ। ਸਾਡੇ ਨਾਲ ਵੀਰ ਜੀ ਮੌਜੂਦ ਹੈ। ਕੀ ਨਾਮ ਭਾਜੀ?
ਰਾਜਕੁਮਾਰ ਸ਼ਰਮਾ ਜੀ।
ਰਾਜਕੁਮਾਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜਾ ਅੱਜ ਪਬਲਿਕ ਟਾਇਲਟ ਭਾਵੇਂ ਕਿੱਥੋਂ ਦੀ ਡੀਸੀ ਕੰਪਲੈਕਸ ਦੀ ਗੱਲ ਕਰ ਲਓ ਜਾਂ ਬਾਜ਼ਾਰਾਂ ਦੇ ਵਿੱਚ ਨੇ, ਉਹ ਜਿੰਦੇ ਲੱਗੇ ਪਏ ਨੇ?
ਪਬਲਿਕ ਟੋਇਲਟ ਦੀ ਜਿਹੜੀ ਗੱਲ ਹੈਗੀ ਜਨਾਬ ਜੀ, ਮੈਂ ਇਹੀ ਗੱਲ ਕਹਿਣਾ ਚਾਹਾਂਗਾ ਵੀ ਕਿ ਜਿੰਦੇ ਪਤਾ ਨਹੀਂ ਕਿਉਂ ਲਾਏ ਹੋਏ ਨੇਗੇ, ਕਿਉਂਕਿ ਪਬਲਿਕ ਵਾਸਤੇ ਜੇ ਬਣਾਇਆ ਹੈ, ਪਬਲਿਕ ਦੁਆਰਾ ਬਣਾਇਆ ਗਿਆ ਹੈਗਾ, ਨਗਰ ਕੌਂਸਲ ਦੇ ਅੰਡਰ ਹੈਗਾ, ਤਾਂ ਸਰਕਾਰ ਕਿੱਥੇ ਸੁੱਤੀ ਪਈ ਹੈ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਹੈਗਾ? ਜਦੋਂ ਕਿ ਇਹ ਸੁਵਿਧਾ ਦਿੱਤੀ ਗਈ ਸੀ ਆਮ ਲੋਕਾਂ ਨੂੰ, ਇੱਥੇ ਕਹਿੰਦੇ ਮਾਰਕੀਟ ਵਾਲਿਆਂ ਨੂੰ ਤੇ ਜਿਹੜੇ ਵੀ ਬੰਦੇ ਬਾਹਰੋਂ ਮਾਰਕੀਟ ਦੇ ਵਿੱਚ ਆਉਂਦੇ ਨੇਗੇ ਉਹਨਾਂ ਵਾਸਤੇ। ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਇਹ ਇਸ ਤਰ੍ਹਾਂ ਦੇ ਮਸਲੇ ਕਰਕੇ। ਕਿ ਇਹ ਹੁਣ ਮੈਂ ਸਮਝ ਨਹੀਂ ਆ ਰਹੀ ਵੀ ਮਤਲਬ ਕਿ ਇਹਦੇ ਜਿੰਦੇ ਕਿਉਂ ਲਾਏ ਹੋਏ ਨੇਗੇ। ਕਿਸੇ ਕੋਲ ਲਾਏ, ਸੁਣਨ ਵਿੱਚ ਇਹ ਆਇਆਗਾ ਵੀ ਇੱਕ ਕੋਈ ਜਿੰਮ ਵਾਲਾ ਹੈਗਾ ਬੰਦਾ, ਇੱਕ ਤਾਂ ਚਾਬੀ ਉਹਦੇ ਕੋਲੇ ਆ, ਉਹ ਕੋਹਾਂ ਦੂਰ ਆ ਉਰੋਂ, ਘੱਟੋ ਘੱਟ ਲਾ ਲਓ ਵੀ 2-3 ਕਿਲੋਮੀਟਰ ਉਹ ਹੈਗਾ ਉਹਦੀ ਮਤਲਬ ਕਿ ਜਿਹੜੀ ਜਿੰਮ ਹੈਗੀ, ਉਹਦੇ ਕੋਲੇ ਚਾਬੀ ਹੈ। ਮੈਨੂੰ ਨਹੀਂ ਬਾਕੀ ਕਹਿੰਦਾ ਇਲਮ ਹੈਗਾ ਵੀ ਕਿਸੇ ਦੇ ਦੁਕਾਨਦਾਰ ਕੋਲੇ ਜਾਂ ਮਾਰਕੀਟ ਵਾਲੇ ਕੋਲੇ ਕੋਈ ਚਾਬੀ ਹੋਵੇ। ਇਸ ਤਰ੍ਹਾਂ ਦੀ ਇਹ ਕਹਿੰਦੇ ਤਸ਼ੱਦਦ ਵਾਲੀ ਗੱਲ ਪਬਲਿਕ ਨਾਲ ਔਰ ਮਾਰਕੀਟ ਵਾਲਿਆਂ ਨਾਲ, ਆਮ ਜਨਤਾ ਨਾਲ ਕਿਉਂ ਕੀਤੀ ਜਾਂਦੀ ਹੈ? ਕੋਈ ਬਾਲੀ ਵਾਰਸ ਹੈਗਾ, ਕੋਈ ਮਾਈ ਬਾਪ ਹੈਗਾ ਜਾਂ ਕੋਈ ਮਤਲਬ ਕਿ ਸਰਕਾਰ ਹੈਗੀ ਇਹਦੇ ਨਾਮ ਦੀ, ਜਾਂ ਐਮਐਲਏ ਨੂੰ ਜੇ ਆਪਾਂ ਕਹਿੰਦੇ ਵੀ ਜਿਹਨੂੰ ਵੀ ਜਿਤਾਇਆ ਗਾ ਉਰੇ, ਉਹ ਕਿਉਂ ਨਹੀਂ ਇੱਥੇ ਮਤਲਬ ਕਿ ਇਸ ਤਰ੍ਹਾਂ ਦੀ ਇੱਕ ਧਿਆਨ ਰੱਖਦੇ? ਡੀਸੀ ਸਾਹਿਬ ਕਿਉਂ ਨਹੀਂ ਰੱਖਦੇ ਜਾਂ ਪ੍ਰਸ਼ਾਸਨ ਦਾ ਬੰਦਾ ਕਿਉਂ ਨਹੀਂ ਧਿਆਨ ਰੱਖਦਾ ਵੀ ਜਿਹੜੀਆਂ ਇਹ ਇੱਕ ਸੁਵਿਧਾ ਦਿੱਤੀਆਂ ਹੋਈਆਂ ਨੇ, ਇਹ ਬੰਦ ਕਿਉਂ ਕੀਤੀਆਂ ਗਈਆਂ ਨੇਗੀਆਂ? ਚਿੱਟਾ ਹਾਥੀ ਕਿਉਂ ਬਣਾਇਆ ਗਿਆ ਹੈਗਾ? ਇਹ ਇੱਥੇ ਕਹਿੰਦੇ ਪੈਸਾ ਵੀ ਲੱਗਿਆ, ਕਿਹਦਾ ਲੱਗਿਆ? ਨਗਰ ਕੌਂਸਲ ਦਾ ਲੱਗਿਆ, ਪਬਲਿਕ ਦਾ ਲੱਗਿਆ ਪੈਸਾ, ਇਹਨੂੰ ਕਿਉਂ ਨਹੀਂ ਖੋਲ੍ਹਿਆ ਜਾਂਦਾ? ਪਬਲਿਕ ਨਾਲ ਤਸ਼ੱਦਦ ਕਾਹਦੇ ਵਾਸਤੇ? ਔਰ ਇੱਧਰ ਕੂੜਾ, ਇਹ ਕਿੰਨੇ ਵਾਰੀ ਮਤਲਬ ਕਿ ਇੱਥੇ ਸੈਲਫੀ ਪੁਆਇੰਟ ਵੀ ਬਣਾਏ ਗਏ ਨੇਗੇ, ਇੱਕ ਸੰਸਥਾ ਵੱਲੋਂ ਵੀ ਬਣਾਏ ਗਏ ਸੀਗੇ, ਉਹਦੇ ਉੱਪਰ ਵੀ ਧਿਆਨ ਨਹੀਂ। ਕੀ ਸਾਨੂੰ ਹੀ ਧਿਆਨ ਦੇਣਾ ਚਾਹੀਦਾ ਜਾਂ ਕਹਿੰਦੇ ਆਪਣਾ ਪੱਤਰਕਾਰਾਂ ਨੂੰ ਜਾਂ ਮੀਡੀਆ ਵਾਲਿਆਂ ਨੂੰ ਧਿਆਨ ਦੇਣਾ ਚਾਹੀਦਾ? ਇਹੀ ਚਿੰਤਤ ਲੋਕ ਨੇ, ਬਾਕੀ ਚਿੰਤਤ ਲੋਕ ਹੈ ਹੀ ਨਹੀਂ ਇੱਥੇ ਸ਼ਹਿਰ ਦੇ ਵਿੱਚ। ਬਾਕੀ ਸਾਰੇ ਮਤਲਬ ਕਿ ਮੂਰਖ ਲੋਕ ਵੱਸਦੇ ਨੇਗੇ। ਇਸੇ ਕਰਕੇ ਮੈਂ ਕਹਿੰਦਾ ਵੀ ਇਹਦੇ ਵਿੱਚ ਧਿਆਨ ਦਿੱਤਾ ਜਾਵੇ, ਨਹੀਂ ਕਹਿੰਦਾ ਆਉਣ ਵਾਲਾ ਸਮਾਂ ਜਿਹੜਾ ਹੈਗਾ ਸਰਕਾਰ ਦੇ ਉੱਪਰ ਭਾਰੂ ਪਊਗਾ, ਜਿਹੜੇ ਇੱਥੋਂ ਦੇ ਨੁਮਾਇੰਦੇ ਨੇ ਉਹਦੇ ਉੱਪਰ ਵੀ ਭਾਰੂ ਪਊਗਾ, ਕਿਉਂਕਿ ਜਿਹੜੇ ਹੁਣ ਨਵੇਂ ਕਹਿੰਦੇ ਕਮੇਟੀ ਦੇ ਕਹਿੰਦੇ ਨੁਮਾਇੰਦੇ ਚੁਣੇ ਗਏ ਨੇ, ਐਮਸੀ ਚੁਣੇ ਗਏ ਨੇਗੇ, ਪ੍ਰਧਾਨ ਬਣਿਆ, ਪ੍ਰਧਾਨ ਨੂੰ ਨਹੀਂ ਪਤਾ ਚੌਵੀ ਇੱਥੋਂ ਦਾ ਰਹਿਣ ਵਾਲਾ, ਕਿਹੜਾ ਕਿ ਪਾਕਿਸਤਾਨ ਦਾ ਪ੍ਰਧਾਨ ਰਹਿਣ ਵਾਲਾ ਜਾਂ ਦੇਹਰਾਦੂਨ ਦਾ ਰਹਿਣ ਵਾਲਾ ਹੈਗਾ। ਭੁਪਿੰਦਰ ਸਿੰਘ ਇੱਥੋਂ ਦਾ ਰਹਿਣ ਵਾਲਾ ਹੈਗਾ, ਉਹਨੂੰ ਵੀ ਇੱਥੇ ਗੇੜਾ ਮਾਰਨਾ ਚਾਹੀਦਾ ਹੈਗਾ। ਹਰ ਇੱਕ ਐਮਸੀ ਵੀ ਉਰੇ ਦਾ ਰਹਿਣ ਵਾਲਾ, ਉਹ ਐਮਸੀ ਨਹੀਂ ਗੇੜਾ ਮਾਰਦਾ। ਕਿ ਸਾਨੂੰ ਹੀ ਇੱਕ ਸਮਾਜ ਸੇਵੀ ਵਾਲਿਆਂ ਨੂੰ ਚਿੰਤਾ ਕਰਨੀ ਹੈ ਕਿ ਉਹਨਾਂ ਨੂੰ ਕਿਉਂ ਨਹੀਂ ਚਿੰਤਾ ਕਰਨੀ ਬਣਦੀ? ਇਸੇ ਕਰਕੇ
ਇਹ ਸਾਡੇ ਨਾਲ ਆਮ ਲੋਕ ਜਿਨ੍ਹਾਂ ਨੇ ਪ੍ਰਸ਼ਾਸਨ ਅਤੇ ਜਿਹੜੇ ਇੱਥੋਂ ਦੇ ਐਮਸੀ ਸਾਹਿਬਾਨ ਆ ਜਾਂ ਉਹਨਾਂ ਪ੍ਰਧਾਨ ਹਨ, ਉਹਨਾਂ ਤੇ ਵੀ ਕਈ ਸਵਾਲੀਆ ਚਿੰਨ੍ਹ ਉਠਾਏ ਨੇ। ਸਾਡੇ ਨਾਲ ਵੀਰ ਜੀ ਵੀ ਮੌਜੂਦ ਹੈ। ਨਮਸਕਾਰ ਵੀਰ ਜੀ।
ਹਾਂਜੀ।
ਵੀਰ ਜੀ, ਇੱਕ ਪਾਸੇ ਸੈਂਟਰ ਸਰਕਾਰ ਵੱਲੋਂ ਸਫਾਈ ਅਭਿਆਨ ਚਲਾਇਆ ਜਾਂਦਾ, ਸਵੱਛ ਭਾਰਤ ਰੱਖਿਆ ਜਾਵੇ, ਪਰ ਜੇ ਤਸਵੀਰਾਂ ਗਰਾਊਂਡ ਦੀਆਂ ਦੇਖਣ ਨੂੰ ਕੁਝ ਹੋਰ ਹੀ ਮਿਲਦੀ।
ਦੇਖੋ, ਸੈਂਟਰ ਆਪਣੀ ਜਗ੍ਹਾ ਤੇ ਹੈ, ਮਗਰ ਇਹ ਕੰਮ ਲੋਕਲ ਬਾਡੀ ਦਾ, ਨਗਰਪਾਲਿਕਾ ਦਾ ਕੰਮ ਹੈ। ਚਲੋ, ਪਿਛਲੇ ਸਮਿਆਂ 'ਚ ਨਗਰਪਾਲਿਕਾ ਦੇ ਵਿੱਚ ਚੋਣ ਨਹੀਂ ਹੋਈ, ਸ਼ਹਿਰ ਨੂੰ ਕਾਫੀ ਜਗ੍ਹਾ ਤੇ ਤਕਲੀਫ ਆਈ। ਹੁਣ ਤਾਂ ਨਵਾਂ ਪ੍ਰਧਾਨ ਚੁਣਿਆ ਗਿਆ ਔਰ ਐਮਐਲਏ ਸਾਹਿਬਾ ਬਹੁਤ ਕਾਂਗਰਸ ਦੀ ਸਰਕਾਰ 'ਚ ਬੁਰਾ ਹਾਲ ਕਰਦੀ ਹੁੰਦੀ ਸੀ, ਬਜਿੰਦਰ ਸਿੰਗਲੇ ਦੇ ਖਿਲਾਫ ਬੋਲਦੀ ਹੁੰਦੀ ਸੀ, ਇੱਥੇ ਕੂੜਾ, ਇੱਥੇ ਕੂੜਾ। ਉਹ ਅੱਜ ਉਹ ਕਿੱਥੇ ਗਈ? ਸਕੂਟਰੀ ਵਾਲੀ ਬੀਬੀ ਸਾਨੂੰ ਦਿਖਦੀ ਨਹੀਂ। ਬੀਬੀ, ਘੱਟੋ ਘੱਟ ਤੇਰਾ ਫਰਜ਼ ਬਣਦਾ, ਤੈਨੂੰ ਲੋਕਾਂ ਨੇ ਨੁਮਾਇੰਦਾ ਬਣਾਇਆ, ਸ਼ਹਿਰ ਦੀ ਸਮੱਸਿਆ ਤੈਨੇ ਸੁਣਨੀ ਹੈ। ਅੱਜ ਤੂੰ ਪਾਵਰ 'ਚ ਬੈਠੀ ਹੈ, ਤੇਰੀ ਸਰਕਾਰ ਹੈ। ਅਸੀਂ ਤਾਂ ਬੀਬੀ ਨੂੰ ਹੀ ਕਹਾਂਗੇ, ਬੀਬੀ ਤੂੰ ਇਹ ਕੰਮ ਵੱਲ ਧਿਆਨ ਦੇ, ਆਹ ਕੂੜੇ ਦੇ ਢੇਰ ਲੱਗੇ ਪਏ ਨੇ, ਇਹ ਗਰਮੀ ਦਾ ਟਾਈਮ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਹੈਜ਼ਾ ਫੈਲਣ ਦੀ ਤਾਕਤ ਹੈ। ਦੇਖੋ, ਉਲਟੀਆਂ, ਲੂਜ ਮੋਸ਼ਨ ਕਰਕੇ ਹਸਪੀਟਲ ਭਰੇ ਪਏ ਨੇ। ਉਹਦਾ ਕਾਰਨ ਕੀ ਹੈ? ਗੰਦ ਹੈ, ਗੰਦਾ ਪਾਣੀ, ਸਾਰੇ ਸ਼ਹਿਰ ਸੀਵਰੇਜ ਦੀ ਪ੍ਰੋਬਲਮ ਚੱਲ ਰਹੀ ਹੈ। ਸੀਵਰੇਜ ਦਾ ਤਾਂ ਐਂ ਲਾ ਲਓ ਹਾਥੀ ਖੜੇ ਕਰ ਗਿਆ ਸੀਵਰ ਬੋਰਡ ਤਾਂ। ਸਾਂਸਦਾਂ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਐਮਸੀ ਨੇ ਵੀ ਆਪਣਾ ਜ਼ੋਰ ਲਾ ਕੇ ਦੇਖ ਲਿਆ। ਦੇਖੋ, ਧਰਨਿਆਂ ਤੇ ਬੈਠ ਕੇ ਐਮਸੀ, ਜਦੋਂ ਜਿੱਤੇ ਹੋਏ ਨੁਮਾਇੰਦੇ ਹੀ ਧਰਨੇ ਲਾ ਰਹੇ ਹਨ, ਉਹ ਹੁਣ ਤਾਂ ਉਹ ਆਪਾਂ ਉੱਠੇ ਹੀ ਖੜ੍ਹੇ ਜੀ ਸੰਗਰੂਰ ਵਾਲਿਆਂ ਦਾ ਤਾਂ। ਅਸੀਂ ਤਾਂ ਦੇਖੋ ਨਗਰ ਕੌਂਸਲ ਨੂੰ ਕਵਾਂਗੇ, ਈਓ ਸਾਹਿਬ ਨੂੰ ਕਵਾਂਗੇ ਵੀ ਤੁਸੀਂ ਆਪਣੀ ਟੀਮ ਤੁਹਾਡੀ ਬਣ ਚੁੱਕੀ, ਤੁਸੀਂ ਧਿਆਨ ਦਿਓ ਇਸ ਚੀਜ਼ ਵੱਲ। ਔਰ ਇਹ ਬੰਦ ਜਿੰਦੇ ਤਾਂ ਬਿਲਕੁਲ ਹੀ ਨਹੀਂ ਹੋਣੇ ਚਾਹੀਦੇ। ਦੇਖੋ ਲੇਡੀਜ਼ ਹੈ, ਕੋਈ ਬਾਜ਼ਾਰ 'ਚੋਂ ਸਮਾਨ ਲੈਣਾ, ਇੱਕ ਇੱਕ ਡੇਢ ਡੇਢ ਕਿਲੋਮੀਟਰ ਦੂਰ 'ਤੇ ਬਾਜ਼ਾਰ ਪੈਂਦੇ ਹਨ। ਇਸ ਬਾਜ਼ਾਰ ਦੇ ਵਿੱਚ 1 ਕਿਲੋਮੀਟਰ ਦੂਰ ਤੱਕ ਕੋਈ ਬਾਥਰੂਮ ਨਹੀਂ ਹੈ। ਲੇਡੀਜ਼ ਚਲੋ ਜੈਂਟਸ ਤਾਂ
ਇਹ ਗੱਲ ਹੈ, ਉਹੀ ਤੁਹਾਡੀ ਗੱਲ ਵਿਚਾਲੇ, ਜੇ ਬਾਥਰੂਮ ਨੇ ਤਾਂ ਉਹਨਾਂ ਦੇ ਜਿੰਦੇ ਨੇ।
ਜਿੰਦੇ ਹੋਣੇ ਨਹੀਂ ਚਾਹੀਦੇ ਜੀ। ਇਹ ਤਾਂ ਤੁਸੀਂ ਬਾਜ਼ਾਰ ਵਾਲਿਆਂ ਨੂੰ ਚਾਹੀਦਾ ਵੀ ਜਿੰਦਾ ਤਾਂ ਖੁੱਲ੍ਹਾ ਹੋਣਾ ਚਾਹੀਦਾ। ਦੇਖੋ ਸਾਫ਼ ਸਫਾਈ ਹੈ, ਕੋਈ ਬੰਦਾ ਰੱਖ ਲੈਣ, ਮਗਰ ਨਗਰ ਕੌਂਸਲ ਕੋਲ ਵੀ 250-300 ਮੁਲਾਜ਼ਮ ਹੈ, ਇੱਕ ਨਗਰ ਕੌਂਸਲ ਆਪਣਾ ਬੰਦਾ ਬਿਠਾਵੇ। ਕੀ ਹੈ, ਸ਼ਹਿਰ ਦੇ 4 ਚੌਂਕ ਨੇ, 4 ਹੀ ਬਾਥਰੂਮ ਹੋਣਗੇ, 6 ਹੋਣਗੇ? ਜੇ ਅਫਸਰਾਂ ਦੀਆਂ ਕੋਠੀਆਂ ਦੇ ਵਿੱਚ ਬੰਦੇ ਲਾ ਸਕਦੇ ਨੇ, 60-70 ਮੁਲਾਜ਼ਮ ਇਹੋ ਜਿਹੇ ਨੇ ਕਿ ਜਿਹੜੇ ਕੋਠੀਆਂ ਦੇ ਵਿੱਚ ਪਏ ਹਨ, ਕਦੀ ਜ਼ਿੰਦਗੀ 'ਚ ਬਾਹਰ ਨਹੀਂ ਆਏ, ਪੰਜ ਚਾਰ ਸ਼ਹਿਰ ਦੇ ਬਾਥਰੂਮਾਂ 'ਤੇ ਵੀ ਛੱਡ ਦੇਣ।
ਸਾਡੇ ਨਾਲ ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਹਰਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਕੱਲੀ ਸਿਰਫ ਇੱਥੋਂ ਦੀ ਤਸਵੀਰ ਨਹੀਂ ਹੈਗੀ, ਜੇ ਆਪਾਂ ਡੀਸੀ ਕੰਪਲੈਕਸ ਦੀ ਵੀ ਗੱਲ ਕਰ ਲਈਏ ਜਾਂ ਬਾਜ਼ਾਰਾਂ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਇਹੀ ਹਾਲ ਹੈ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਬਹੁਤ ਵਧੀਆ ਮੁੱਦਾ ਚੁੱਕਿਆ ਹੈ, ਕਿਉਂਕਿ ਇਹ ਲੋਕਾਂ ਦੇ ਨਾਲ ਸੰਬੰਧਿਤ ਜਿਹੜਾ ਇਹ ਮੁੱਦਾ ਹੈਗਾ। ਅਤੇ ਗੱਲ ਕਰੀਏ ਤਾਂ ਆਪਾਂ ਜੇ ਇਸ ਟਾਈਮ ਖੜ੍ਹੇ ਹਾਂ ਇੱਥੇ ਜਿਹੜੀ ਸੰਗਰੂਰ ਦੀ ਇੱਕ ਮਸ਼ਹੂਰ ਮਾਰਕੀਟ ਹੈ, ਕਿਲ੍ਹਾ ਮਾਰਕੀਟ, ਅਤੇ ਇੱਥੇ ਇਹ ਬਾਥਰੂਮ ਬਣਿਆ ਹੈ। ਮੈਂ ਕਹਿੰਦਾ ਵੀ ਇਹ ਪਬਲਿਕ ਦੇ ਟੈਕਸ ਦੇ ਪੈਸਿਆਂ ਦਾ ਜਿਹੜਾ ਇਹ ਉਹਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈਗਾ। ਪਬਲਿਕ ਸਿਟੀ ਲਈ ਤਾਂ ਚੀਜ਼ਾਂ ਬਣਾ ਦਿੰਦੇ ਨੇ, ਫਿਰ ਬਾਅਦ 'ਚ ਉਹਨੂੰ ਸਾਂਭ ਸੰਭਾਲ ਲਈ ਉਹਦੇ ਵਾਸਤੇ ਕੋਈ ਪ੍ਰਪੋਜ਼ਲ ਨਹੀਂ ਤਿਆਰ ਕਰਦੇ ਹੈਗੇ। ਜਿਸ ਤਰੀਕੇ ਨਾਲ ਇਹ ਇੰਨੀ ਖੂਬਸੂਰਤੀ ਦੇ ਨਾਲ ਸਹੀ ਪੁਆਇੰਟ 'ਤੇ ਇਹ ਬਾਥਰੂਮ ਬਣਿਆ ਹੋਇਆ ਸੀਗਾ, ਨਾਲ ਹੀ ਇੱਥੇ ਪਾਣੀ ਦੀ ਸੇਵਾ ਦੁਰਗਾ ਸੇਵਾ ਦਲ ਵੱਲੋਂ ਲਗਾਈ ਗਈ ਹੈ, ਠੰਡੇ ਪਾਣੀ ਵਾਸਤੇ ਮੋਟਰ ਵੀ ਲਾਈ ਗਈ ਹੈ, ਕੂਲਰ ਵੀ ਲਾਇਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਉਹਦੀ ਖਿੱਲੀਆਂ ਉਡਾਈਆਂ ਜਾ ਰਹੀਆਂ ਨੇ। ਨਾ ਜੇ ਨਾਲ ਹੀ ਡੀਸੀ ਦਫ਼ਤਰ ਦੇ ਵਿੱਚ ਵੀ ਕਈ ਬਾਥਰੂਮ ਨੇ, ਜਿੱਥੇ ਬਾਥਰੂਮ ਤਾਂ ਹੈਗੇ ਨੇ ਪਰ ਉਹਨਾਂ ਦੀ ਦਿਸ਼ਾ ਬਹੁਤ ਮਾੜੀ ਹੈ, ਬੜੇ ਮਾੜੇ ਉਹਦੇ ਹਾਲਾਤ ਨੇ। ਮੈਂ ਪਰਸੋਂ ਚੌਥੇ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗਾ, ਮੇਰੇ ਕੋਲ ਇੱਕ ਵੀਡੀਓ ਵੀ ਹੈਗੀ ਹੈ, ਵੀਡੀਓ ਵੀ ਮੈਂ ਸ਼ੇਅਰ ਕਰੂੰਗਾ। ਉਹ ਮੈਂ ਕੁਝ ਦਿਨ ਪਹਿਲਾਂ ਟਰਸਟ ਦੀ ਮਾਰਕੀਟ ਦੇ ਵਿੱਚ ਗਿਆ ਸੀ, ਜਿੱਥੇ ਬੱਸ ਸਟੈਂਡ ਦਾ ਸ਼ਿਫਟ ਕੀਤਾ ਗਿਆ ਸੀ ਕੁਝ ਦਿਨਾਂ ਵਾਸਤੇ, ਅਤੇ ਉਹ ਉੱਥੇ ਵੀ ਬਾਥਰੂਮ ਬਣੇ ਹੋਏ ਨੇ ਇੰਪਰੂਵਮੈਂਟ ਟਰਸਟ ਵੱਲੋਂ। ਮੈਨੂੰ ਲੱਗਦਾ ਉਹ ਘੱਟੋ ਘੱਟ ਨਾ ਨਾ ਕਰਦੇ ਵੀ 15-20 ਲੱਖ ਰੁਪਏ ਦੀ ਲਾਗਤ ਨਾਲ ਉਹਨਾਂ ਨੂੰ ਬਣਾਇਆ ਗਿਆ ਹੋਊਗਾ। ਜੇ ਤੁਸੀਂ ਉਹਨਾਂ ਦੀ ਅੰਦਰ ਵਾਲੀ ਦਿਸ਼ਾ ਦੇਖੋ ਨਾ ਜਾ ਕੇ, ਤਾਂ ਉਹਨਾਂ ਦਾ ਇੰਨੀ ਮਾੜੀ ਤਰਸਣਯੋਗ ਹਾਲਤ ਹੈ, ਅੰਦਰ ਵੜਦੇ ਲੱਗੀ ਡਰ ਲੱਗਦਾ ਵੀ ਕਿਤੇ ਕੋਈ ਜਾਨਵਰ ਜਾਂ ਕੋਈ ਚੀਜ਼ ਇਹੋ ਜਿਹੀ ਨਾ ਲੜ ਜੇ। ਇੰਨੇ ਸੋਹਣੇ ਸੋਹਣੇ ਉੱਥੇ ਆਪਣਾ ਸ਼ਾਵਰ ਲਾਏ ਹੋਏ ਨੇ, ਲੋਕਾਂ ਉੱਥੇ ਸਟੈਂਡਿੰਗ ਬਾਥਰੂਮ ਬਣਾਏ ਗਏ ਨੇ, ਪਰ ਲੇਕਿਨ ਉੱਥੇ ਕੋਈ ਗੱਲ ਸੰਭਾਲ ਦੀ ਨਹੀਂ ਹੈਗੀ ਉੱਥੇ।
ਗੱਲ ਸਾਂਭ ਦੀ ਕਰ ਰਹੇ ਹੋ ਤਾਂ ਇਸ ਸੰਬੰਧ ਦੇ ਵਿੱਚ ਅਸੀਂ ਕਈ ਵਾਰ ਡੀਸੀ ਸਾਹਿਬ ਨਾਲ ਵੀ ਗੱਲ ਕਰੀ ਹੈ, ਐਸਡੀਐਮ ਸਾਹਿਬ, ਉਹ ਇੱਕ ਦੂਜੇ ਤੇ ਸਿੱਟ ਦਿੰਦੇ, ਉਹ ਕਹਿੰਦੇ ਇਹ ਸਾਡੇ ਹੱਥ ਏਰੀਆ ਨਹੀਂ ਆਉਂਦਾ, ਡੀਸੀ ਸਾਹਿਬ ਕਹਿੰਦੇ ਇਹ ਸਾਡਾ ਏਰੀਆ ਨਹੀਂ।
ਜੇ ਪ੍ਰਸ਼ਾਸਨ ਹੀ ਇਹ ਆਪਣਾ ਪੱਲਾ ਝਾੜ ਰਿਹਾ ਤਾਂ ਫਿਰ ਪਬਲਿਕ ਨੂੰ ਅੱਗੇ ਆ ਜਾਣਾ ਚਾਹੀਦਾ। ਜਿਹੜੀ ਪਬਲਿਕ ਹੈ, ਮੈਂ ਤਾਂ ਕਹਿੰਦਾ ਮੈਂ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਨਾਲ ਖੜੂੰਗਾ ਕਿ ਇਹ ਦਰਵਾਜ਼ਾ ਮੈਂ ਤੋੜੂੰਗਾ, ਜਿੰਦਾ ਮੈਂ ਤੋੜੂੰਗਾ ਉਹਨਾਂ ਦੇ ਨਾਲ। ਜੇ ਪ੍ਰਸ਼ਾਸਨ ਦੀ ਹੱਥ ਖੜ੍ਹੇ ਨੇ ਫਿਰ ਪਬਲਿਕ ਨੂੰ ਆਪਣੇ ਵਾਸਤੇ ਤਾਂ ਕੁਛ ਕਰਨਾ ਪਊਗਾ ਨਾ।
ਸੋ ਇਹ ਵਧੀਆ ਵਧੀਆ ਤਰੀਕੇ ਨਾਲ ਬਹੁਤ ਸਹੀ ਪੁਆਇੰਟ ਤੇ ਬਣੇ। ਤੁਸੀਂ ਆਪ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਲੋਕ ਓਪਨ ਇੱਥੇ ਬਾਥਰੂਮ ਕਰ ਰਹੇ ਨੇ। ਇੱਥੇ ਸਾਡੀਆਂ ਧੀਆਂ ਭੈਣਾਂ ਵੀ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਵੱਡੀ ਮਾਰਕੀਟ ਹੈ ਤੇ ਲੋਕ ਇੱਥੇ ਬਹੁਤ ਸ਼ਾਪਿੰਗ ਕਰਨ ਵਗੈਰਾ ਆਉਂਦੇ ਨੇ ਤੇ ਇੱਥੇ ਲੋਕ ਓਪਨ ਇੱਥੇ ਬਾਥਰੂਮ ਕਰ ਰਹੇ ਨੇ। ਸਾਡੇ ਵਾਸਤੇ ਕਿੰਨੀ ਸ਼ਰਮ ਦੀ ਗੱਲ ਹੈ ਕਿ ਅਸੀਂ ਅੱਜ ਸਰਕਾਰ ਕਿੱਥੇ ਹੈ? ਤੁਸੀਂ ਅੱਜ ਐਂ ਦੱਸੋ, ਸਰਕਾਰ ਕਿੱਥੇ ਸੁੱਤੀ ਪਈ ਹੈ? ਮੌਜੂਦਾ ਸ਼ਹਿਰ ਦੇ ਮੁੱਖ ਮੰਤਰੀ ਨੇ, ਸ਼ਹਿਰ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ ਹੈਗਾ। ਐਮਐਲਏ ਸਾਡੀ ਪਹਿਲਾਂ ਬਥੇਰੀ, ਜਿਸ ਤਰ੍ਹਾਂ ਕਿ ਪਹਿਲਾਂ ਭਾਈ ਸਾਹਿਬ ਨੇ ਕਿਹਾ, ਬੜੀ ਭੁੱਬਾਂ ਮਾਰ ਮਾਰ ਕੇ, ਚੀਕਾਂ ਮਾਰ ਮਾਰ ਕੇ ਕੂੜੇ ਦੇ ਡੰਪਾਂ ਦੇ ਉੱਤੇ ਜਾ ਕੇ ਫੋਟੋਆਂ ਖਿਚਾਉਂਦੇ ਹੁੰਦੇ ਸੀਗੇ, ਹਨਾ? ਤੇ ਅੱਜ ਉਹ ਕਿੱਥੇ ਨੇ? ਅੱਜ ਉਹਨਾਂ ਨੂੰ ਇਹ ਕੂੜਾ ਨਹੀਂ ਦਿਖ ਰਿਹਾ ਹੈਗਾ? ਅੱਜ ਉਹਨਾਂ ਨੂੰ ਦਿਖ ਨਹੀਂ ਰਿਹਾ ਵੀ ਸ਼ਹਿਰ ਦੀ ਕੀ ਹਾਲਤ ਹੈ? ਬਿਲਕੁਲ ਸਹੀ ਕਿਹਾ ਕਿ ਅੱਜ ਸੀਵਰੇਜ ਦਾ ਬੁਰਾ ਹਾਲ ਹੈ, ਲੋਕਾਂ ਦੇ ਘਰੇ ਪਾਣੀ ਨਹੀਂ ਆ ਰਿਹਾ ਹੈਗਾ, ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ, ਲਾ ਐਂਡ ਆਰਡਰ ਖਤਮ ਹੋ ਚੁੱਕਿਆ ਹੈ, ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕ ਰਹੀ ਹੈਗੀ, ਲੋਕਾਂ ਦੇ ਸ਼ਹਿਰ ਦਾ ਕੋਈ ਅੱਜ ਤੱਕ ਕੋਈ ਵਿਕਾਸ ਨਹੀਂ ਕੀਤਾ ਹੈਗਾ, ਨਾ ਹੀ ਅੱਜ ਤੱਕ ਕੋਈ ਸ਼ਹਿਰ ਦੇ ਵਿੱਚ ਪਿਛਲੇ 3.5 ਸਾਲਾਂ ਤੋਂ ਕੋਈ ਇੱਟ ਲੱਗੀ ਹੈ। ਜੇ ਪਿਛਲਾ ਕੰਮ ਵੀ ਕੀਤਾ ਹੈ, ਉਹਦੇ ਤੇ ਵੀ ਜਿਹੜਾ ਪਾਣੀ ਫੇਰਿਆ ਜਾ ਰਿਹਾ ਹੈਗਾ।
ਇਹ ਸਨ ਹਰਪਾਲ ਜੀ, ਜਿਨ੍ਹਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਤੇ ਬਹੁਤ ਵੱਡੇ ਸਵਾਲ ਉਠਾਏ ਨੇ। ਉਹਨਾਂ ਦਾ ਆਖਣਾ ਸੀਗਾ ਕਿ ਜਿਹੜਾ ਇਹ ਪਬਲਿਕ ਟਾਇਲਟ ਖੋਲ੍ਹੇ ਗਏ ਨੇ, ਆਮ ਲੋਕਾਂ ਦੀ ਸਹੂਲਤ ਵਾਸਤੇ ਖੋਲ੍ਹੇ ਗਏ ਸੀ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿੱਧਰਲੇ ਪਾਸੇ ਵੇਖੋ ਉੱਧਰ ਜਿੰਦੇ ਹੀ ਜਿੰਦੇ ਲੱਗ ਰਹੇ। ਤੁਹਾਨੂੰ ਤਸਵੀਰਾਂ ਅਸੀਂ ਇੱਕ ਵਾਰ ਫੇਰ ਦਿਖਾਉਣਾ ਚਾਹੁੰਦੇ ਹਾਂ ਕਿ ਜਿਹੜਾ ਪਬਲਿਕ ਟਾਇਲਟ ਖੋਲ੍ਹਿਆ ਗਿਆ ਸੀਗਾ ਤਾਂ ਉੱਥੇ ਵੱਡੇ ਵੱਡੇ ਜਿੰਦੇ ਸੰਗਲਾਂ ਦੇ ਨਾਲ ਲਾ ਕੇ ਉਸ ਨੂੰ ਬੰਦ ਕਰ ਦਿੱਤਾ ਹੈ। ਇੱਕ ਚਿੱਟਾ ਹਾਥੀ ਸਾਬਤ ਹੋਣ ਇਹ ਦੇਖਣ ਨੂੰ ਨਜ਼ਰ ਆ ਰਹੇ ਹਨ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਕੂੜੇ ਕਰਕਟ ਦੇ ਏਡੇ ਏਡੇ ਢੇਰ ਹਨ। ਸਾਰਿਆਂ ਨਾਲੋਂ ਮਹਿੰਗਾ ਏਰੀਆ ਇਸ ਨੂੰ ਆਖਿਆ ਜਾਂਦਾ ਹੈ, ਪਰ ਅਫਸੋਸ ਦੀ ਗੱਲ ਹੈ ਕਿ ਪਤਾ ਨਹੀਂ ਕਦੋਂ ਪ੍ਰਸ਼ਾਸਨ ਅਤੇ ਸਰਕਾਰ ਜਾਗੇਗੀ ਅਤੇ ਕਦੋਂ ਇਹ ਜਿਹੜੇ ਪਬਲਿਕ ਟਾਇਲਟਾਂ ਦੇ ਜਿੰਦੇ ਖੁੱਲਣਗੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।